ਹੁਣ ਸਾਡੇ ਭਰਾਵਾਂ ਤੇ ਬੱਚਿਆਂ ਤੇ Punjab ਤੇ ਪੂਰੇ ਭਾਰਤ ਦੇ ਕਿਸਾਨਾਂ ਦੇ ਉੱਪਰ ਇੱਕ ਇਹੋ ਜਿਹਾ ਬਿਜਲੀ ਡੇਪੀ ਆ ਕੇ, ਜਿਹਨੂੰ ਕਹਿੰਦੇ ਹੁੰਦੇ ਆ ਬਈ ਉਹ ਸਾਂਭੀ ਸਾਂਭੀ ਨਹੀਂ ਜਾ ਰਹੀ। ਬਾਜ ਦਸਵੇਂ ਪਾਤਸ਼ਾਹ ਜੀ ਦਾ, ਇਹਨਾਂ ਨੇ 14 ਜੰਗਾਂ ਲੜੀਆਂ ਸੀਗੀਆਂ ਔਰ 14 ਜੰਗਾਂ ਦੇ ਵਿੱਚ ਇਹ ਦਸਵੇਂ ਪਾਤਸ਼ਾਹ ਜੀ ਦੇ ਨਾਲ ਸੀਗਾ। ਇਹ ਜਿੱਤ ਦਾ ਪ੍ਰਤੀਕ ਆ। ਪਰ ਚੱਕਰ ਇੱਕ ਨਾ ਵੀ ਮੈਂ ਉਹਨਾਂ ਨੂੰ ਦੇਤਾ ਸੀਗਾ ਕੱਲ ਵੀ ਤੁਸੀਂ ਆਪਣੇ ਕੋਲੇ ਰੱਖੋ, ਪਰ ਮੈਨੂੰ ਬੇਚੈਨੀ ਹੋ ਗਈ ਵੀ ਮੈਨੂੰ ਐਂ ਲੱਗਣ ਲੱਗ ਗਿਆ ਵੀ ਮੇਰਾ ਸਰੀਰ ਦਾ ਕੋਈ ਅੰਗ ਟੁੱਟ ਕੇ ਡਿੱਗ ਗਿਆ।
ਬਾਜ਼ ਤੁਹਾਡੇ ਕੋਲ ਜਦੋਂ ਨਹੀਂ ਹੈ ਸੀ, ਫਿਰ ਤੁਰੰਤ ਜਦੀ ਮੰਗਵਾ ਲਿਆ ਮੋਰਚੇ ਦੇ ਵਿੱਚ, ਮੇਰੇ ਲਵੇ ਛੱਡ ਕੇ ਜਾਓ, ਮੇਰਾ ਦਿਲ ਨਹੀਂ ਲੱਗਦਾ?
ਮੈਂ ਸਾਰੀ ਰਾਤ ਜਾਣੀ ਕਿ ਪਰੇਸ਼ਾਨ ਰਿਹਾ। ਫਿਰ ਮੈਂ ਸਵੇਰੇ ਇਹਨਾਂ ਨਾਲ ਵੀ ਗੱਲ ਕੀਤੀ, ਮੈਂ ਕਿਹਾ ਵੀ ਮੈਂ ਬਹੁਤ ਔਖਾ ਮੈਂ। ਇਹ ਕਹਿੰਦੇ ਕੋਈ ਨਾ ਲੈ ਆ ਯਾਰ ਤੂੰ ਬਾਜ, ਵੀ ਭੁੱਖ ਹੜਤਾਲ ਆਪਣੀ ਆ, ਉਹਦੀ ਥੋੜੀ ਆ, ਉਹ ਤੂੰ ਨਾਲ ਤਾਂ ਰੱਖ ਹੀ ਸਕਦਾ, ਵੀ ਉਦਾਂ ਤੰਬੂ 'ਚ ਵੀ ਰੱਖਿਆ ਹੋਇਆ ਸੀਗਾ। ਉਹ ਹਿੰਦੂ ਨਾਂ ਵੀ ਸਾਡੇ ਦਾਦਾ ਜੀ ਕਰਕੇ ਬਚਿਆ ਹੋਇਆ ਵਾ। ਇਸ ਕਰਕੇ ਇਹਨਾਂ ਨੂੰ ਚਾਹੀਦਾ ਵੀ ਨਾ ਅਸੀਂ ਕਦੇ ਹਿੰਦੂਆਂ ਨਾਲ, ਨਾ ਕਦੇ ਮੁਸਲਮਾਨਾਂ ਨਾਲ, ਨਾ ਕਦੇ ਈਸਾਈਆਂ ਨਾਲ, ਅਸੀਂ ਕਦੇ ਬੈਰ ਰੱਖਿਆ ਹੀ ਨਹੀਂ ਕਿਸੇ ਨਾਲ। ਬੈਰ ਸਾਡੇ ਨਾਲ ਰੱਖਿਆ ਜਾਂਦਾ। ਡੱਲੇਵਾਲ ਸਾਹਿਬ ਨੂੰ ਇੰਨੀ ਜਲਦੀ ਜਾਣ ਦੇਣਾ ਨਹੀਂਗਾ ਸੀ। ਉਹਨਾਂ ਤੋਂ ਪਹਿਲਾਂ ਅਸੀਂ ਆਪਣੀਆਂ ਸ਼ਹਾਦਤਾਂ ਦੇਣ ਲਈ ਤਿਆਰ ਬੈਠੇ ਹਾਂ ਵੀ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬਹੁਤ ਕੀਮਤੀ ਆ। ਸਾਡੇ ਵਰਗੇ ਚਲੇ ਵੀ ਜਾਣਗੇ ਦੋ ਚਾਰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਚਾਹੇ 11 111 ਹੀ ਚਲੇ ਜਾਈਏ, ਕੋਈ ਫਰਕ ਨਹੀਂ ਪੈਂਦਾ ਹੈਗਾ।
ਖਨੌਰੀ ਬਾਰਡਰ ਤੇ 111 ਕਿਸਾਨ ਹੋਰ ਮਰਨ ਵਰਤ ਤੇ ਬੈਠ ਗਏ ਨੇ, ਦੂਸਰਾ ਦਿਨ ਆ। ਤਾਂ ਇਸੇ ਦੌਰਾਨ ਇੱਕ ਅਜਿਹੀ ਤਸਵੀਰ ਵੀ ਨਜ਼ਰ ਆ ਰਹੀ ਹੈ ਜਿੱਥੇ ਕਿ ਇੱਕ ਖਾਲਸੇ ਦੇ ਸਿੰਘ ਨੇ ਤੇ ਉਹਨਾਂ ਦੇ ਨਾਲ ਬਾਜ ਵੀ ਡਟਿਆ ਪਿਆ ਹੈ। ਮਰਨ ਵਰਤ ਜਾਰੀ ਆ, ਤਾਂ ਦੂਜੇ ਪਾਸੇ ਜਿਹੜਾ ਖਾਲਸੇ ਦਾ ਬਾਜ ਆ ਤਾਂ ਉਹ ਵੀ ਇਹਨਾਂ ਦੇ ਨਾਲ ਮਰਨ ਵਰਤ ਤੇ ਬੈਠ ਗਿਆ, ਇਹਨਾਂ ਦੇ ਨਾਲ ਡਟਿਆ ਹੋਇਆ ਤੇ ਦੂਜੇ ਪਾਸੇ ਮੋਰਚਾ ਲਗਾਤਾਰ ਜਾਰੀ ਹੈ। ਗੱਲਬਾਤ ਕਰਦੇ ਹਾਂ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਤੁਹਾਡਾ ਮਰਨ ਵਰਤ ਦਾ ਦੂਸਰਾ ਦਿਨ ਹੈ, ਤਾਂ ਖਾਲਸੇ ਦਾ ਬਾਜ ਵੀ ਤੁਹਾਡੇ ਨਾਲ ਹੀ ਹੈ, ਨਾਲ ਹੀ ਤੁਸੀਂ ਰੱਖਿਆ ਹੋਇਆ। ਮੈਂ ਦੇਖਿਆ ਕਿ ਮੋਰਚੇ ਤੇ ਜ਼ਿਆਦਾ ਤੁਹਾਡੇ ਸਿਰ ਦੇ ਉੱਪਰ ਹੁੰਦਾ ਸੀ, ਅੱਜ ਤੁਸੀਂ ਮਰਨ ਵਰਤ ਸ਼ੁਰੂ ਕੀਤਾ ਤੇ ਦੂਜੇ ਪਾਸੇ ਬਾਜ ਵੀ ਤੁਹਾਡੇ ਨਾਲ ਹੀ ਇਸ ਮੋਰਚੇ ਦੇ ਵਿੱਚ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਸੇਵਾਦਾਰ ਹਾਂ ਇਹਦੇ ਬਾਜ ਦੇ, ਉੱਥੇ ਵੀ ਸੇਵਾ ਕਰਦੇ ਸੀ, ਇੱਥੇ ਵੀ ਸੇਵਾ ਕਰਦੇ ਹਾਂ। ਹੁਣ ਸਾਡੇ ਭਰਾਵਾਂ ਤੇ ਬੱਚਿਆਂ ਤੇ Punjab ਤੇ ਪੂਰੇ ਭਾਰਤ ਦੇ ਕਿਸਾਨਾਂ ਦੇ ਉੱਪਰ ਇੱਕ ਇਹੋ ਜਿਹਾ ਬਿਜਲੀ ਡੇਪੀ ਆ ਕੇ, ਜਿਹਨੂੰ ਕਹਿੰਦੇ ਹੁੰਦੇ ਆ ਬਈ ਉਹ ਸਾਂਭੀ ਸਾਂਭੀ ਨਹੀਂ ਜਾ ਰਹੀ। ਉਸ ਬਿਜਲੀ ਨੂੰ ਕਾਬੂ ਕਰਨ ਦੇ ਖਾਤਰ ਸਾਨੂੰ ਹੁਣ ਸਹਾਇਤਾ ਦੇਣ ਦੀ ਜ਼ਰੂਰਤ ਪੈਣੀ ਆ, ਕਿਉਂਕਿ ਸਾਡੇ ਡੱਲੇਵਾਲ ਸਾਹਿਬ ਨੂੰ ਅੱਜ 53ਵਾਂ ਦਿਨ ਤੁਹਾਡੇ ਸਾਹਿਬ ਹੋ ਗਿਆ ਵਾ, 53 54 ਦਿਨ, 53 54 ਦਿਨ ਚੱਲਦੇ ਨੂੰ ਹੋ ਗਏ ਅੱਜ। ਤੇ ਅੱਜ ਤੁਹਾਡੇ ਸਾਹਮਣੇ ਆ ਬਈ ਮਰਨ ਵਰਤ ਮਰਨ ਵਰਤ ਤੇ ਤਾਂ ਬੈਠਣਾ ਪਿਆ ਕਿਉਂਕਿ ਜੇ ਡੱਲੇਵਾਲ ਸਾਹਿਬ ਨੂੰ ਇੰਨੀ ਜਲਦੀ ਜਾਣ ਦੇਣਾ ਨਹੀਂਗਾ ਸੀ। ਉਹਨਾਂ ਤੋਂ ਪਹਿਲਾਂ ਅਸੀਂ ਆਪਣੀਆਂ ਸ਼ਹਾਦਤਾਂ ਦੇਣ ਲਈ ਤਿਆਰ ਬੈਠੇ ਆਂ ਵੀ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬਹੁਤ ਕੀਮਤੀ ਆ। ਸਾਡੇ ਵਰਗੇ ਚਲੇ ਵੀ ਜਾਣਗੇ ਦੋ ਚਾਰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਚਾਹੇ 11 11 111 ਹੀ ਚਲੇ ਜਾਈਏ, ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਡੱਲੇਵਾਲ ਸਾਹਿਬ ਜਿਹੜੇ ਲੀਡ ਕਰ ਰਹੇ ਆ ਪੂਰੇ ਮੋਰਚੇ ਨੂੰ, ਉਹਨਾਂ ਨੂੰ ਕੁਝ ਨਹੀਂ ਹੋਣਾ ਚਾਹੀਦਾ। ਇਸ ਕਰਕੇ ਬਾਜ ਦਸਵੇਂ ਪਾਤਸ਼ਾਹ ਜੀ ਦਾ, ਇਹਨਾਂ ਨੇ 14 ਜੰਗਾਂ ਲੜੀਆਂ ਸੀਗੀਆਂ ਔਰ 14 ਜੰਗਾਂ ਦੇ ਵਿੱਚ ਇਹ ਦਸਵੇਂ ਪਾਤਸ਼ਾਹ ਜੀ ਦੇ ਨਾਲ ਸੀਗਾ। ਇਹ ਜਿੱਤ ਦਾ ਪ੍ਰਤੀਕ ਆ, ਜਿੱਤ ਦਾ ਪ੍ਰਤੀਕ ਆ। ਜਿੱਥੇ ਵੀ ਜਾਂਦਾ ਉੱਥੇ ਜਿੱਤ ਹੁੰਦੀ ਹੁੰਦੀ ਆ। ਇਹ ਜਿੱਤ ਦਾ ਪ੍ਰਤੀਕ ਆ। ਇਸ ਕਰਕੇ ਮੈਂ ਇਹਨੂੰ ਛੱਡਿਆ ਸੀਗਾ ਤੇ ਮੈਂ ਕੱਲ ਦਾ ਬਹੁਤ ਬੇਚੈਨ ਸੀਗਾ ਕਿ ਮੈਂ ਦੁਨੀਆ ਤੋਂ ਜਲਦੀ ਚਲੇ ਵੀ ਜਾਵਾਂ, ਮੈਨੂੰ ਕੋਈ ਦੁੱਖ ਨਹੀਂਗਾ, ਪਰ ਜਿਹਦਾ ਮੈਂ ਸੇਵਾਦਾਰ ਆ, ਜਿਹੜਾ ਮੇਰਾ ਮਾਲਕ ਆ, ਜਿਹੜਾ ਮੇਰਾ ਪਿਤਾ ਜੀ ਦਾ ਬਾਜ ਆ, ਵੀ ਉਹ ਮੇਰੇ ਤੋਂ ਅਲੱਗ ਨਾ ਹੋਵੇ। ਕਿਉਂ ਇਸ ਕਰਕੇ ਮੈਂ ਇਹਨੂੰ ਨਾਲ ਹੀ ਰੱਖਦਾ, ਇਹ ਮੇਰੇ ਨਾਲ ਹੀ ਰਹਿੰਦਾ ਵਾ।
ਤੁਹਾਨੂੰ ਲੱਗਿਆ ਨਹੀਂ ਕਿ ਤੁਸੀਂ ਤਾਂ ਹੁਣ ਮਰਨ ਵਰਤ ਤੇ ਬੈਠ ਗਏ ਹੋ, ਤਾਂ ਬਾਜ਼ ਨੂੰ ਤੁਸੀਂ ਹੋਰ ਸਿੰਘ ਨੂੰ ਨਹੀਂ ਦੇਖ ਸਕੇ, ਕੋਈ ਇੱਥੇ ਨਾਲ ਹੀ ਰੱਖੋਗੇ ਮੋਰਚੇ 'ਚ?
ਨਹੀਂ, ਸਿੰਘ ਹੈਗੇ ਆ ਜੀ ਸਾਡੇ, ਆ ਮੁੰਡੇ ਆ ਬੈਠੇ ਆ, ਹੋਰ ਹੈਗੇ ਇੱਥੇ, ਨਿਹੰਗ ਸਿੰਘ ਵੀ ਹੈਗਾ, ਆਪਣੇ ਭਲਵਾਨ ਹੁਣੀ ਹੈਗੇ ਆ। ਪਰ ਚੱਕਰ ਇੱਕ ਨਾ ਵੀ ਮੈਂ ਉਹਨਾਂ ਨੂੰ ਦੇਤਾ ਸੀਗਾ ਕੱਲ ਵੀ ਤੁਸੀਂ ਆਪਣੇ ਕੋਲੇ ਰੱਖੋ, ਪਰ ਮੈਨੂੰ ਬੇਚੈਨੀ ਹੋ ਗਈ ਵੀ ਮੈਨੂੰ ਐਂ ਲੱਗਣ ਲੱਗ ਗਿਆ ਵੀ ਮੇਰਾ ਸਰੀਰ ਦਾ ਕੋਈ ਅੰਗ ਟੁੱਟ ਕੇ ਡਿੱਗ ਗਿਆ, ਵੀ ਮੈਂ ਖਨੀ ਆਪਣੇ ਆਪ 'ਚ ਹੀ ਨਾਲ ਹੈ ਨਹੀਂ। ਜਦੋਂ ਬੰਦੇ ਨੂੰ ਇਹ ਲੱਗਣ ਲੱਗ ਜਾਵੇ ਮੇਰਾ ਅੰਗ ਹੀ ਨਹੀਂ ਨਾਲ, ਉਹ ਜਿੱਤ ਕੀ ਕਰੂਗਾ? ਜਿੱਤ ਪ੍ਰਾਪਤ ਤਾਂ ਹੀ ਬੰਦੇ ਕਰ ਸਕਦਾ ਨਾ ਜਦੋਂ ਉਹਨੂੰ ਪਤਾ ਲੱਗੇ ਵੀ ਮੈਂ ਠੀਕ ਠਾਕ ਆ, ਕੋਈ ਗੱਲਬਾਤ ਨਹੀਂ ਹੈਗੀ। ਸਾਨੂੰ ਇਹਦੇ ਨਾਲ ਊਰਜਾ ਮਿਲਦੀ ਆ। ਸਾਨੂੰ ਖਾਣੇ ਨਾਲ ਕੁਛ ਨਹੀਂ, ਭਾਵੇਂ ਕੱਲ ਨੂੰ ਜਾਂਦੇ ਅੱਜ ਚਲੇ ਜਾਈਏ। ਇਹ ਦੁਨੀਆ ਇਹ ਤਾਂ ਜਾਣਾ ਹੀ ਜਾਣਾ, ਇਹ ਤਾਂ ਰੀਤ ਬਣੀ ਹੋਈ ਆ। ਉਹ ਸ਼ਾਸਕ ਦੇ ਜਦੋਂ ਕੋਈ ਕਿਸਾਨ ਦੀ ਨਿਹੱਤੇ ਦੀ ਭੁੱਖ ਦੇ ਨਾਲ ਦੁਨੀਆ ਤੋਂ ਜਾਊਗਾ, ਉਸ ਦੁਨੀਆ ਦੇ ਵਿੱਚ ਉਸ ਬੰਦੇ ਦੇ ਮੂੰਹ ਤੇ ਹਰੇਕ ਬੰਦਾ ਫਿੱਟ ਲਾਹਨਤਾਂ ਪਾਊਗਾ ਵੀ ਇਹੋ ਜਿਹਾ ਸ਼ਾਸਕ, ਇਹੋ ਜਿਹਾ ਪ੍ਰਧਾਨ ਮੰਤਰੀ, ਇਹੋ ਜਿਹਾ ਰਾਜਾ ਜਿਹਦੇ ਰਾਜ ਦੇ ਵਿੱਚ ਨਿਹੱਤਿਆਂ ਦੇ ਉੱਪਰ ਇਹ ਜ਼ੁਲਮ ਕਰਦਾ, ਬੰਬ ਸਿੱਟਦਾ, ਵਾਰ ਕਰਦਾ, ਗੋਲੀਆਂ ਚਲਾਉਂਦਾ। ਇੱਥੇ ਸਾਡਾ ਸ਼ੁਭਕਰਨ ਮੁੰਡਾ ਸੀਗਾ, ਜਿੱਥੇ ਅਸੀਂ ਬੈਠੇ ਆ ਸਾਹਮਣੇ ਹੀ ਬਿਲਕੁਲ, ਉਹਦੇ ਗੋਲੀ ਮਾਰੀ ਆ। ਇਹਨਾਂ ਦਾ ਨਾਕਾ ਦੇਖੋ ਕਿੱਥੋਂ, ਟੈਲੀਸਕੋਪ ਲਾ ਕੇ ਨਾ ਗੱਡੀ ਉੱਪਰ, ਟੈਲੀਸਕੋਪ ਨਾਲ ਇਹਨਾਂ ਦੇ ਬੀਜੇਪੀ ਦੇ ਬੰਦਿਆਂ ਨੇ ਉੱਥੋਂ ਖੜ ਕੇ ਸਿੱਧੀ ਗੋਲੀ ਮਾਰੀ ਆ ਉਹਦੇ ਸਿਰ ਦੇ ਵਿੱਚ। ਸਾਨੂੰ ਮੌਤ ਦਾ ਕੋਈ ਡਰ ਨਹੀਂ ਹੈਗਾ। ਉਹ ਕੱਲ੍ਹ ਨੂੰ ਗੋਲੀਆਂ ਮਾਰਦੇ ਆ, ਅੱਜ ਮਾਰਨ, ਕੱਲ੍ਹ ਨੂੰ ਲੈ ਕੇ ਜਾਂਦੇ ਆ, ਅੱਜ ਲੈ ਕੇ ਜਾਣ। ਸਾਨੂੰ ਜ਼ੁਲਮ ਜਿੰਨਾ ਕਰਨਗੇ ਅਸੀਂ ਉਹਨਾਂ ਉੱਪਰ ਉੱਪੜਾਂਗੇ, ਜਿੰਨਾ ਸਾਨੂੰ ਥੱਲੇ ਦਬਾਉਣਗੇ ਅਸੀਂ ਉਹਨਾਂ ਉੱਪਰ ਉੱਠਾਂਗੇ, ਜਿੰਨਾ ਸਾਡੇ ਤੇ ਜ਼ੁਲਮ ਕਰਨਗੇ ਅਸੀਂ ਉਹਨਾਂ ਉੱਪਰ ਆਵਾਂਗੇ। ਜੇ ਅੱਜ ਸਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਸੀਸ ਨਾ ਦਿੱਤਾ ਹੁੰਦਾ ਚਾਂਦਨੀ ਚੌਂਕ ਦੇ ਵਿੱਚ, ਤਾਂ ਲੱਗਦਾ ਵੀ ਅੱਜ ਹਿੰਦੂ ਰਾਸ਼ਟਰ ਜਿਹੜਾ ਇਹ ਕਰਦੇ ਆ ਨਾ, ਉਹ ਹਿੰਦੂ ਨਾਮ ਹੀ ਨਾ ਹੁੰਦਾ।
ਉਹ ਹਿੰਦੂ ਨਾਂ ਵੀ ਸਾਡੇ ਦਾਦਾ ਜੀ ਕਰਕੇ ਬਚਿਆ ਹੋਇਆ ਵਾ। ਇਸ ਕਰਕੇ ਇਹਨਾਂ ਨੂੰ ਚਾਹੀਦਾ ਵੀ ਨਾ ਅਸੀਂ ਕਦੇ ਹਿੰਦੂਆਂ ਨਾਲ, ਨਾ ਕਦੇ ਮੁਸਲਮਾਨਾਂ ਨਾਲ, ਨਾ ਕਦੇ ਈਸਾਈਆਂ ਨਾਲ, ਅਸੀਂ ਕਦੇ ਬੈਰ ਰੱਖਿਆ ਹੀ ਨਹੀਂ ਕਿਸੇ ਨਾਲ। ਬੈਰ ਸਾਡੇ ਨਾਲ ਰੱਖਿਆ ਜਾਂਦਾ, ਔਰ ਜੇ ਰੱਖਿਆ ਜਾਂਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਸੀਂ ਪਹਿਲਾਂ ਵੀ ਇਹਨਾਂ ਨਾਲ ਨਿਬੜਦੇ ਆਏ ਹਾਂ, ਹੁਣ ਵੀ ਨਿਬੜਾਂਗੇ, ਗਾਹਾਂ ਵੀ ਨਿਬੜਾਂਗੇ, ਪਰ ਪਿਆਰ ਨਾਲ ਨਿਬੜਾਂਗੇ। ਜਿਵੇਂ ਇਹ ਨਿਬੜਨਾ ਚਾਹੁੰਦੇ ਆ ਓਕਣ ਵੀ ਨਿਬੜਾਂਗੇ, ਪਰ ਇਹ ਸਮਾਂ ਨਹੀਂ ਹੈਗਾ, ਇਹ ਟਾਈਮ ਨਹੀਂ ਹੈਗਾ। ਅਸੀਂ ਇਹਨਾਂ ਨਾਲ ਲੜਾਈਆਂ ਨਹੀਂ ਕਰਨਾ ਚਾਹੁੰਦੇ। ਅਕਾਲ ਪੁਰਖ ਮੂਹਰੇ ਅਰਦਾਸਾਂ ਕਰਾਂਗੇ ਔਰ ਇਹਨਾਂ ਦਾ ਕੱਖ ਨਹੀਂ ਰਹੂਗਾ।
ਜਦੋਂ ਕੱਲ ਬੇਚੈਨੀ ਲੱਗੀ ਕਿ ਹੁਣ ਬਾਜ਼ ਤੁਹਾਡੇ ਕੋਲ ਜਦੋਂ ਨਹੀਂ ਹੈ ਸੀ, ਫਿਰ ਤੁਰੰਤ ਜਦੀ ਮੰਗਵਾ ਲਿਆ ਮੋਰਚੇ ਦੇ ਵਿੱਚ, ਮੇਰੇ ਲਵੇ ਛੱਡ ਕੇ ਜਾਓ, ਮੇਰਾ ਦਿਲ ਨਹੀਂ ਲੱਗਦਾ?
ਮੈਂ ਸਾਰੀ ਰਾਤ ਜਾਣੀ ਕਿ ਪਰੇਸ਼ਾਨ ਰਿਹਾ। ਫਿਰ ਮੈਂ ਸਵੇਰੇ ਇਹਨਾਂ ਨਾਲ ਵੀ ਗੱਲ ਕੀਤੀ, ਮੈਂ ਕਿਹਾ ਵੀ ਮੈਂ ਬਹੁਤ ਔਖਾ ਵਾਂ। ਇਹ ਕਹਿੰਦੇ ਕੋਈ ਨਾ ਲੈ ਆ ਯਾਰ ਤੂੰ ਬਾਜ, ਵੀ ਭੁੱਖ ਹੜਤਾਲ ਆਪਣੀ ਆ, ਉਹਦੀ ਥੋੜੀ ਆ, ਉਹ ਤੂੰ ਨਾਲ ਤਾਂ ਰੱਖ ਹੀ ਸਕਦਾ, ਵੀ ਉਦਾਂ ਤੰਬੂ 'ਚ ਵੀ ਰੱਖਿਆ ਹੋਇਆ ਸੀਗਾ। ਇਸ ਕਰਕੇ ਫਿਰ ਇਹਨੂੰ ਮੈਂ ਨਾਲ ਹੀ ਲੈ ਆਇਆ ਇੱਥੇ। ਹਾਂਜੀ।
ਬਿਲਕੁਲ, ਖਾਲਸੇ ਦੇ ਸਿੰਘ ਇਸ ਸਮੇਂ ਮਰਨ ਵਰਤ ਤੇ ਨੇ, ਤਾਂ ਕਿਸਾਨੀ ਮੋਰਚੇ ਦੇ ਵਿੱਚ ਇਸ ਖਨੌਰੀ ਬਾਰਡਰ ਤੇ ਉਹਨਾਂ ਦੇ ਨਾਲ ਅਕਸਰ ਬਾਜ਼ ਹੁੰਦਾ ਸੀ, ਬਾਜ਼ ਉਹ ਉਹਨਾਂ ਦੇ ਉੱਪਰ ਸਿਰ ਦੇ ਉੱਪਰ ਰੱਖਿਆ ਹੁੰਦਾ ਸੀ, ਤਾਂ ਅਕਸਰ ਮੋਰਚੇ ਦੇ ਵਿੱਚ ਨਜ਼ਰ ਆਉਂਦੇ ਸੀ। ਪਰ ਇਹ ਵੀ ਹੁਣ 111 ਕਿਸਾਨਾਂ ਦੇ ਨਾਲ ਮਰਨ ਵਰਤ ਤੇ ਬੈਠ ਗਏ ਨੇ। ਕੱਲ ਇਹਨਾਂ ਦੇ ਕੋਲ ਬਾਜ਼ ਨਹੀਂ ਸੀ, ਤਾਂ ਇਹਨਾਂ ਨੇ ਕਿਹਾ ਕਿ ਮੈਨੂੰ ਬੇਚੈਨੀ ਜੀ ਲੱਗੀ ਕਿ ਐਂ ਲੱਗਦਾ ਸੀ ਕਿ ਮੇਰੇ ਸਰੀਰ ਦਾ ਕੋਈ ਅੰਗ ਘਟ ਗਿਆ ਹੋਵੇ। ਫਿਰ ਇਹਨਾਂ ਨੇ ਆਪਣੇ ਸਿੰਘਾਂ ਨੂੰ ਫੋਨ ਕੀਤਾ ਕਿ ਵੀ ਮੈਨੂੰ ਬਾਜ਼ ਇੱਥੇ ਦੇ ਕੇ ਜਾਓ। ਇਹਨਾਂ ਨੇ ਕਿਹਾ ਕਿ ਜਿੱਤ ਦਾ ਪ੍ਰਤੀਕ ਆ ਬਾਜ਼, ਖਾਲਸੇ ਦਾ ਜਿਹੜਾ ਚਿੰਨ੍ਹ ਹੈ, ਗੁਰੂ ਸਾਹਿਬ ਵੀ ਰੱਖਦੇ ਸੀ, ਤਾਂ ਅਸੀਂ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਹਾਂ। ਤੇ ਨਾਲ ਦੀ ਨਾਲ ਤਾੜਨਾ ਵੀ ਸਰਕਾਰ ਨੂੰ ਕੀਤੀ ਆ ਕਿ ਜਦੋਂ ਤੱਕ ਮੰਗਾਂ ਨਹੀਂ ਪ੍ਰਵਾਨ ਹੁੰਦੀਆਂ ਅੰਦੋਲਨ ਜਾਰੀ ਰਹੇਗਾ, ਚਾਹੇ ਸਾਡੀ ਜਾਨ ਕਿਉਂ ਨਾ ਚਲੀ ਜਾਵੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman TV, Khanauri border.